ਬੰਟੀ ਬਠਲਾ ਜੀ, ਜਗਤਾਰ ਤਾਰੀ ਜੀ, ਰੋਮੇ ਅਰਸ਼ ਜੀ, ਏਐਸਆਈ ਪ੍ਰੀਤਮ ਸਿੰਘ ਜੀ ਔਰ ਸੁਰਿੰਦਰਜੀਤ ਸਿੰਘ ਜੀ।
ਬਾਅਦ ਚੁੱਕ ਲਈ ਇਹਨੂੰ ਫੜੋ ਫੜੋ ਇਹਨੂੰ ਹੋ ਗਿਆ।
ਇੱਕ ਸਾਈਡ ਨੂੰ ਹੋ ਜਾਓ ਮੇਰੇ ਵੀਰ।
ਨੌ ਕੇ ਸਾਲ।
ਤੋਂ ਉਹਨਾਂ ਦਾ ਫੋਨ ਆਇਆ, ਬਾਹਰੋਂ ਫੋਨ ਆਇਆ, ਉਹ ਸਾਰੀਆਂ ਸੰਗਤਾਂ ਨੂੰ, ਕਮੇਟੀ ਨੂੰ ਔਰ ਇਸ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਉਹਨਾਂ ਵੱਲੋਂ ਦਿੱਤੀਆਂ ਜਾਂਦੀਆਂ।
ਧੰਨ ਧੰਨ ਬਾਬਾ ਸੋਹਣ ਦਾਸ ਜੀ ਅਤੇ ਧੰਨ ਧੰਨ ਬਾਬਾ ਭਾਨ ਦਾਸ ਜੀ ਦਾ ਅੱਜ ਮੇਲਾ ਮਨਾਇਆ ਗਿਆ ਜੀ ਅੱਠ ਜੁਲਾਈ ਦਿਨ ਸੋਮਵਾਰ ਨੂੰ ਜੀ। ਦਸ ਵਜੇ ਝੰਡੇ ਦੀ ਰਸਮ ਕੀਤੀ ਗਈ। ਬ- ਅਹ ਉਦੋਂ ਬਾਅਦ 'ਚੋਂ ਲੰਗਰ ਟੁੱਟ ਵਰਤੇ ਜੀ। ਫਿਰ ਸਟੇਜ ਦੀ ਰਸਮ ਕੀਤੀ ਗਈ ਜੀ। ਉਹਦੇ ਵਿੱਚ ਕਲਾਕਾਰ ਵੀ ਬਹੁਤ ਵਧੀਆ ਵਧੀਆ ਪ੍ਰੋਗਰਾਮ ਕਰਕੇ ਗਏ, ਰੰਗਾ ਰੰਗ ਪ੍ਰੋਗਰਾਮ ਹੋਇਆ ਜੀ। ਇਹਦੇ ਵਿੱਚ ਜਿਹੜੇ ਸਾਡੇ ਮੁੱਖ ਮਹਿਮਾਨ ਜੀ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਜੀ, ਉਹਨਾਂ ਵੱਲੋਂ ਸੂਲੀ ਦੀ ਉੱਚੀ ਛਾਲ, ਪਟੜੀ ਦੀ ਉੱਚੀ ਛਾਲ ਦਾ ਫਸਟ ਇਨਾਮ, ਪਹਿਲਾ ਇਨਾਮ ਜਿਹੜੀ ਸੋਨੇ ਦੀ ਮੁੰਦੀ ਉਹਨਾਂ ਵੱਲੋਂ ਦਿੱਤੀ ਗਈ ਹਰਦੇਵ ਸਿੰਘ ਲਾਡੀ, ਸਵਰਨ ਸਿੰਘ ਧਰਮੀਵਾਲ ਸਰਪੰਚ ਉਹਨਾਂ ਵੱਲੋਂ ਦਿੱਤੀ ਗਈ ਜੀ। ਉਦੋਂ ਬਾਅਦ 'ਚੋਂ ਜਿਹੜਾ ਫਸਟ ਰਿਹਾ ਜੀ ਮਨਦੀਪ, ਸੈਕਿੰਡ ਰਿਹਾ ਜੀ ਕਾਕਾ ਨੰਦਾ ਚੋਰ, ਥਰਡ ਰਿਹਾ ਜੀ ਸੋਨੂ ਕੋਸੀ। ਤੇ ਮੇਲੇ ਦੇ ਵਿੱਚ ਜਿੰਨੀ ਸਾਧ ਸੰਗਤ ਪਹੁੰਚੀ ਜੀ, ਉਹਨਾਂ ਦਾ ਮੈਂ ਦਿਲੋਂ ਆਪਣੇ ਸਾਰਿਆਂ ਦੇ ਪਹੁੰਚਣ ਤੇ ਧੰਨਵਾਦ ਕਰਦਾ ਜੀ। ਪਰਮਾਤਮਾ ਇੱਦਾਂ ਹੀ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ। ਬਸ ਵਾਹਿਗੁਰੂ ਜੀ ਕਾ ਖਾਲਸਾ।
ਬੰਟੀ ਬਠਲਾ ਜੀ, ਜਗਤਾਰ ਤਾਰੀ ਜੀ, ਰੋਮੇ ਅਰਸ਼ ਜੀ, ਏਐਸਆਈ ਪ੍ਰੀਤਮ ਸਿੰਘ ਜੀ ਔਰ ਸੁਰਿੰਦਰਜੀਤ ਸਿੰਘ ਜੀ।
ਬਾਂਹ ਚੁੱਕ ਲਈ, ਇਹਨੂੰ ਫੜੋ ਪਾਓ, ਇਹਨੂੰ ਹੋ ਜਾ।
ਇੱਕ ਸਾਈਡ ਨੂੰ ਹੋ ਜਾਓ ਮੇਰੇ ਵੀਰ।
ਨਵੇਂ ਸਾਲ।
ਤੋਂ ਉਹਨਾਂ ਦਾ ਫੋਨ ਆਇਆ, ਬਾਹਰੋਂ ਫੋਨ ਆਇਆ, ਉਹ ਸਾਰੀਆਂ ਸੰਗਤਾਂ ਨੂੰ, ਕਮੇਟੀ ਨੂੰ ਔਰ ਇਸ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਉਹਨਾਂ ਵੱਲੋਂ ਦਿੱਤੀਆਂ ਜਾਂਦੀਆਂ।
ਧੰਨ ਧੰਨ ਬਾਬਾ ਸੋਹਣ ਦਾਸ ਜੀ ਅਤੇ ਧੰਨ ਧੰਨ ਬਾਬਾ ਭਾਨ ਦਾਸ ਜੀ ਦਾ ਅੱਜ ਮੇਲਾ ਮਨਾਇਆ ਗਿਆ ਜੀ, ਅੱਠ ਜੁਲਾਈ ਦਿਨ ਸੋਮਵਾਰ ਨੂੰ ਜੀ। ਦਸ ਵਜੇ ਝੰਡੇ ਦੀ ਰਸਮ ਕੀਤੀ ਗਈ। ਬ- ਅਹ ਉਦੋਂ ਬਾਅਦ 'ਚੋਂ ਲੰਗਰ ਟੁੱਟ ਵਰਤੇ ਜੀ, ਫਿਰ ਸਟੇਜ ਦੀ ਰਸਮ ਕੀਤੀ ਗਈ ਜੀ। ਉਹਦੇ ਵਿੱਚ ਕਲਾਕਾਰ ਵੀ ਬਹੁਤ ਵਧੀਆ ਵਧੀਆ ਪ੍ਰੋਗਰਾਮ ਕਰਕੇ ਗਏ, ਰੰਗਾ ਰੰਗ ਪ੍ਰੋਗਰਾਮ ਹੋਇਆ ਜੀ। ਇਹਦੇ ਵਿੱਚ ਜਿਹੜੇ ਸਾਡੇ ਮੁੱਖ ਮਹਿਮਾਨ ਜੀ ਹਰਦੇਵ ਸਿੰਘ ਲਾਡੀ ਸ਼ਿਰੋਵਾਲੀਆ ਜੀ, ਉਹਨਾਂ ਵੱਲੋਂ ਸੂਲੀ ਦੀ ਉੱਚੀ ਛਾਲ, ਪਟੜੀ ਦੀ ਉੱਚੀ ਛਾਲ ਦਾ ਫਸਟ ਇਨਾਮ, ਪਹਿਲਾ ਇਨਾਮ ਜਿਹੜੀ ਸੋਨੇ ਦੀ ਮੁੰਦੀ ਉਹਨਾਂ ਵੱਲੋਂ ਦਿੱਤੀ ਗਈ। ਹਰਦੇਵ ਸਿੰਘ ਲਾਡੀ, ਸਵਰਨ ਸਿੰਘ ਧਰਮੀਵਾਲ ਸਰਪੰਚ, ਉਹਨਾਂ ਵੱਲੋਂ ਦਿੱਤੀ ਗਈ ਜੀ। ਉਦੋਂ ਬਾਅਦ 'ਚੋਂ ਜਿਹੜਾ ਫਸਟ ਰਿਹਾ ਜੀ ਮਨਦੀਪ, ਸੈਕਿੰਡ ਰਿਹਾ ਜੀ ਕਾਕਾ ਨੰਦਾ ਚੋਰ, ਥਰਡ ਰਿਹਾ ਜੀ ਸੋਨੂ ਪੋਸੀ। ਤੇ ਮੇਲੇ ਦੇ ਵਿੱਚ ਜਿੰਨੀ ਸਾਧ ਸੰਗਤ ਪਹੁੰਚੀ ਜੀ, ਉਹਨਾਂ ਦਾ ਮੈਂ ਦਿਲੋਂ ਆਪਣੇ ਸਾਰਿਆਂ ਦੇ ਪਹੁੰਚਣ ਤੇ ਧੰਨਵਾਦ ਕਰਦਾ ਜੀ। ਪਰਮਾਤਮਾ ਇੱਦਾਂ ਹੀ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ। ਬਸ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।